ਦੋਸਤੋ, ਅੱਜ ਫਿਰ ਨਵਾਂ ਲੈ ਕੇ ਆਇਆ ਤੁਹਾਡੇ ਲਈ, ਤੇ ਪਲੀਜ਼ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ। ਤੇ ਹੋਲੀ ਨੂੰ ਕੀ ਅਸੀਂ ਕਹਿਣਾ ਹੈ ਅੱਜ? ਅੱਜ ਹੈਗੀ ਹੋਲੀ, ਲੋਕੀ ਖੇਡਦੇ ਨੇ ਹੋਲੀਆਂ, ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ, ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ। ਖੇਡੀਆਂ ਸੀ ਹੋਲੀਆਂ ਜੋ ਕਦੇ ਤੇਰੇ ਨਾਲ ਨੀ, ਖਿਆਲਾਂ ਵਿੱਚ ਆਉਂਦੇ ਰਹਿੰਦੇ ਤੇਰੇ ਹੀ ਖਿਆਲ ਨੀ। ਬੈਠ ਗਈਆਂ ਦੂਰ ਕਿਤੇ, ਪੁੱਛਿਆ ਨਾ ਹਾਲ ਨੀ, ਬੈਠ ਗਈਆਂ ਦੂਰ ਕਿਤੇ, ਪੁੱਛਿਆ ਨਾ ਹਾਲ ਨੀ। ਸਾਡੀਆਂ ਤਾਂ ਅੱਖੀਆਂ ਓਏ ਸੱਜਣਾ ਨੇ ਖੋਹ ਲਈਆਂ, ਸਾਡੀਆਂ ਤਾਂ ਅੱਖੀਆਂ ਓਏ ਸੱਜਣਾ ਨੇ ਮੋਹ ਲਈਆਂ, ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ। ਆਪ ਤਾਂ ਤੂੰ ਰੰਗਾਂ ਵਿੱਚ ਗਈਆਂ ਬਿੱਲੋ ਰੰਗ ਨੀ, ਖੇਡਦੀਆਂ ਹੋਲੀਆਂ ਤੂੰ ਹੁਣ ਹੋਰਾਂ ਸੰਗ ਨੀ। ਸੁੱਖਾਂ ਵਿੱਚ ਪਾ ਕੇ ਸਾਨੂੰ ਦੁੱਖੀਂ ਗਈਆਂ ਟੰਗ ਨੀ, ਸਾਡੀਆਂ ਤਾਂ ਖੁਸ਼ੀਆਂ ਨੀ ਰੰਗਾਂ ਵਿੱਚ ਰੋਲੀਆਂ। ਸਾਡੀ ਕਾਹਦੀ ਹੋਲੀ ਯਾਰੋ, ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ। ਐਨਿਆਂ ਰੰਗਾਂ ਦੇ ਵਿੱਚੋਂ ਰੰਗ ਤੇਰਾ ਦਿਸੇ ਨਾ, ਤੇਰੇ ਜਿਹੀ ਅੱਖ ਇੱਥੇ ਹੋਰ ਕੋਈ ਦਿਸੇ ਨਾ। ਰੰਗ ਹੋਰ ਹੀ ਚੁਰਾ ਗਿਆ ਕੋਈ, ਰੰਗ ਹੋਰ ਹੀ ਚੁਰਾ ਗਿਆ ਕੋਈ ਸਾਥੋਂ ਕਨਿਕ ਸੋਹਣਿਆ। ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ, ਸਾਡੀਆਂ ਤਾਂ ਹੋਲੀਆਂ ਓਏ ਸੱਜਣਾ ਨੇ ਖੋਹ ਲਈਆਂ। ਆਪਣੇ ਰੰਗਾਂ 'ਚ ਲਿਆ ਹੋਰਾਂ ਨੂੰ ਤੂੰ ਰੰਗ ਨੀ, ਸਾਡੇ ਰੰਗਾਂ 'ਚ ਤੂੰ ਤਾਂ ਘੋਲ ਗਈ ਐ ਭੰਗ ਨੀ। ਫਿਰਾਂ ਮੈਂ ਨਾ ਵਿੱਚ ਤੈਨੂੰ, ਦਿਸੇ ਨਾ ਤੂੰ ਵੀ ਤੇ ਮੈਨੂੰ ਫਿਰਦੀਆਂ ਟੋਲੀਆਂ।
ਸਾਡੀਆਂ ਤਾਂ ਹੋਲੀਆਂ ਵੇ ਸੱਜਣਾ ਨੇ ਖੋਲੀਆਂ, ਸਾਡੀਆਂ ਤਾਂ ਹੋਲੀਆਂ ਵੇ ਸੱਜਣਾ ਨੇ ਖੋਲੀਆਂ। ਅੱਜ ਹੈਗੀ ਹੋਲੀ, ਲੋਕੀ ਖੇਡਦੇ ਨੇ ਹੋਲੀਆਂ।